ਮੌਜੂਦਾ ਮੁੱਖ ਮੰਤਰੀ ਪਹਿਲਾਂ ਬੁਲਡੋਜ਼ਰ ਚਲਾਈ ਤਾਂ ਜਾਂਦਾ ਹੈ, ਪਹਿਲਾਂ ਪੁਲਿਸ ਨੂੰ ਗੋਲੀਆਂ ਲੱਤਾਂ 'ਚ ਮਾਰਨ ਦੀ ਆਗਿਆ ਤਾਂ ਦੇਤੀ, ਗੱਲ ਗੱਲ ਤੇ ਐਨਕਾਊਂਟਰ ਹੋਣ ਲੱਗ ਪਿਆ, ਮਤਲਬ ਪੁਲਿਸ ਕਿਸੇ ਨੂੰ ਸਿੱਧਾ ਫੜੇ ਨਹੀਂ ਪਾ ਰਹੀ ਹੁਣ।
ਜੀ।
ਤੇ ਤੁਸੀਂ ਅਜੇ ਵੀ ਕਹਿੰਦੇ ਹੋ ਕਿ ਅਜੇ ਬੁਲਡੋਜ਼ਰ ਕਲਚਰ ਯੋਗੀ ਦੀ ਲੋੜ ਹੈ। ਹੋਰ ਯੋਗੀ ਦੇ ਰਾਜ 'ਚ ਕੀ ਹੋ ਰਿਹਾ ਜੀ? ਜੋ ਕੁਝ ਇੱਥੇ ਹੋ ਰਿਹਾ, ਉਹੀ ਕੁਝ ਉੱਥੇ ਹੋ ਰਿਹਾ।
ਬਿਲਕੁਲ ਜੀ, ਇਸ ਪੂਰੇ ਮਾਹੌਲ ਨੂੰ ਯੂਪੀ ਦੇ ਮਾਹੌਲ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ।
ਤੇ ਪਰ ਪਰ ਇੱਥੋਂ ਸਵਾਲ ਇਹ ਖੜਾ ਹੋ ਗਿਆ ਕਿ ਕੀ ਜੀ ਜੀ ਜੀ
ਜੀ, ਇਸ ਪੂਰੇ ਮਾਹੌਲ ਨੂੰ ਯੂਪੀ ਦੇ ਮਾਹੌਲ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਏ। ਕਿਹਾ ਤਾਂ ਇਹ ਵੀ ਜਾ ਰਿਹਾ ਕਿ ਯੂਪੀ ਦੇ ਵਿੱਚ ਜੋ ਗੁੰਡਾਗਰਦੀ ਚੱਲਦੀ ਆ, ਹੁਣ ਪੰਜਾਬ ਦੇ ਵਿੱਚ ਚੱਲਣ ਲੱਗ ਪਈ ਹੈ।
ਨਹੀਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਵਿੱਚ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ, ਔਰ ਇਸੇ ਲਈ ਆਪਾਂ ਗੱਲ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਦੇ ਹੱਥ ਵੱਸ ਜੇ ਨਹੀਂ ਹੈ ਕੁਝ, ਤਾਂ ਇਹਦਾ ਮਤਲਬ ਪੁਲਿਸ ਨੂੰ ਖੁੱਲੀ ਖੇਡ ਦਾ ਅਧਿਕਾਰ ਦੇ ਦੇਣਾ।
ਜੀ।
ਪੁਲਿਸ ਤੇ ਗੁੰਡਿਆਂ 'ਚ ਕੋਈ ਫਰਕ ਹੀ ਨਾ ਰਹੇ ਕਿ ਜਿਹਦਾ ਮਰਜ਼ੀ ਐਨਕਾਊਂਟਰ ਕਰ ਲਓ।
ਹੂੰ।
ਪੁਲਿਸ ਦੀ ਤਾਂ ਇਹ ਕਾਮਯਾਬੀ ਹੁੰਦੀ ਹੈ ਕਿ ਤੁਸੀਂ ਬੰਦਿਆਂ ਨੂੰ ਫੜੋ ਤੇ ਅਦਾਲਤ 'ਚ ਪੇਸ਼ ਕਰੋ ਤੇ ਸਾਬਤ ਕਰੋ ਸਾਰਾ ਕੁਝ।
ਜੀ। ਬਿਲਕੁਲ।
ਮੈਂ ਕਹਿੰਦਾ ਅੱਧਾ ਪੰਜਾਬ ਤਾਂ ਜੇ ਇਸੇ ਕੰਮ ਤੇ ਲੱਗਿਆ ਕਿ ਜੀ ਆਹ ਚਿੱਟਾ ਵੇਚਦਾ, ਆਹ ਲੈਂਦਾ, ਆਹ ਵਰਤੋਂ ਕਰਦਾ, ਆਹ ਜੀ ਗੈਂਗਸਟਰ ਨਾਲ ਰਲਿਆ ਲੜਾਈ ਝਗੜਿਆਂ 'ਚ, ਫਿਰ ਤਾਂ ਤੁਸੀਂ ਸਾਰਾ ਪੰਜਾਬ ਲੰਗੜਾ ਕਰ ਦੋਗੇ।